ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਪਿੰਡ ਭੱਠੇ, ਮੇਰੀ ਵਾਈਫ ਸਰਪੰਚ ਆ ਜੀ। ਮੈਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪੰਜ ਤਰੀਕ ਨੂੰ ਸੰਬੰਧ ਗੁਰਪੁਰਬ ਆ ਜੀ, ਉਹਨਾਂ ਦੇ ਵਿੱਚ ਆਪਣੇ ਪਰਿਵਾਰ ਵੱਲੋਂ, ਆਪਣੀ ਗ੍ਰਾਮ ਪੰਚਾਇਤ ਪਿੰਡ ਭੱਠੇ ਵੱਲੋਂ ਔਰ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਜੀ। ਮੇਰੇ ਨਾਲ ਜੀ ਰਾਜਕੁਮਾਰ ਜੀ, ਮੇਰੇ ਚਾਚਾ ਜੀ ਜਿਹੜੇ ਮੈਂਬਰ ਪੰਚਾਇਤ ਆ ਜੀ, ਤੇ ਨਾਲ ਮਨਦੀਪ ਮੈਂਬਰ ਪੰਚਾਇਤ ਜੀ, ਤੇ ਬਲਵਿੰਦਰ ਬਿੰਦਾ ਜੀ, ਸੁਖਵਿੰਦਰ ਪਾਲ ਜਿਨ੍ਹਾਂ ਦੇ ਵਾਈਫ ਮੈਂਬਰ ਪੰਚਾਇਤ ਆ ਜੀ, ਇਹ ਮੇਰੇ ਨਾਲ ਹੈ ਜੀ। ਸਰਪੰਚ ਸਾਹਿਬ ਸੁਰਿੰਦਰ ਕੌਰ ਜੀ, ਇਹ ਭੱਠੇ ਪਿੰਡ ਤੋਂ ਸਰਪੰਚ ਜੀ, ਮੈਂ ਇਹਨਾਂ ਦਾ ਇਹ ਹਸਬੈਂਡ ਆ ਜੀ। ਤੇ ਮੈਂ ਇੱਕ ਵਾਰੀ ਫਿਰ ਆਪਣੇ ਪਰਿਵਾਰ ਵੱਲੋਂ, ਗ੍ਰਾਮ ਪੰਚਾਇਤ ਪਿੰਡ ਭੱਠੇ ਵੱਲੋਂ ਔਰ ਨਗਰ ਵਾਸੀਆਂ ਵੱਲੋਂ ਦੇਸ਼ ਵਿਦੇਸ਼ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਜੀ ਗੁਰਪੁਰਬ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਗੁਰ ਪ੍ਰਕਾਸ਼ ਦਿਵਸ ਤੇ। ਸੰਤੀ ਨਾਲ ਪਿੰਡ ਭੱਠੇ ਪੰਚਾਇਤ ਬਣੀ ਸੀ ਤੇ ਉਹਨਾਂ ਦੇ ਵਿੱਚ ਸੁਰਿੰਦਰ ਕੌਰ ਜੀ ਸਰਪੰਚ ਸਾਹਿਬ ਤੇ ਸਾਡੇ ਚਾਚਾ ਜੀ ਰਾਜਕੁਮਾਰ ਜੀ ਮੈਂਬਰ ਪੰਚਾਇਤ, ਮਨਦੀਪ ਜੀ, ਸੁਖਵਿੰਦਰ ਭਾਜੀ ਇਹਨਾਂ ਦੇ ਜਿਹੜੇ ਵਾਈਫ ਆ ਜੀ, ਤੇ ਮਨਜੀਤ ਕੌਰ ਜੀ ਮੈਂਬਰ ਪੰਚਾਇਤ ਜਿਹੜੇ ਹੁਣੇ ਹੁਣੇ ਹੋਆ ਗਏ ਆ ਜੀ, ਤੇ ਉਹਨਾਂ ਦਾ ਨਾਲ ਇੱਕ ਮਨਜਿੰਦਰ ਕੁਮਾਰ ਜੀ, ਇਹ ਮੈਂਬਰ ਪੰਚਾਇਤ ਆ ਜੀ। ਜਦੋਂ ਅਸੀਂ ਆਪਣੀ ਮੰਗ ਮੰਤਰੀ ਸਾਹਿਬ ਉਹਨਾਂ ਕੋਲ ਰੱਖੀ ਤਾਂ ਉਹਨਾਂ ਨੇ ਪੰਜ ਲੱਖ ਰੁਪਈਆ ਸਾਡੇ ਧਰਮਸ਼ਾਲਾ ਨੂੰ ਦਿੱਤਾ ਸੀਗਾ ਜੀ। ਉਹਦੇ ਸੰਬੰਧ ਦੇ ਵਿੱਚ ਅਸੀਂ ਉਹ ਕੰਮ ਸ਼ੁਰੂ ਕੀਤਾ ਜੀ ਤੇ ਬੜੇ ਆਰਾਮ ਨਾਲ ਕੰਮ ਚੱਲ ਰਿਹਾ ਜੀ। ਤੇ ਉਹ ਆਪਾਂ ਬੁੱਧਵਾਰ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਜਿੱਦਣ ਪ੍ਰਕਾਸ਼ ਉਸ ਤੋਂ ਬਾਅਦ ਜੀ ਉਸ ਦਿਨ ਆਪਾਂ ਉਹਨਾਂ ਦਾ ਲੈਂਟਰ ਪਾਉਣਾ, ਤੇ ਉਸ ਤੋਂ ਬਾਅਦ ਆਪਣੇ ਇੱਕ ਆਪਾਂ ਕੂੜੇ ਕੰਕਰ ਦਾ ਸੋਲਡ ਵੇਸਟ ਹੈਗਾ ਜੀ, ਉਹ ਬਣਾਉਣਾ ਸ਼ੁਰੂ ਕੀਤਾ ਜੀ। ਉਹ ਅੱਧਾ ਕੁ ਬਣ ਗਿਆ ਜੀ, ਅੱਧਾ ਕੁ ਮੰਤਰੀ ਸਾਹਿਬ ਨਾਲ ਕੱਲ ਗੱਲ ਹੋਈ ਆ ਜੀ। ਸਾਡਾ ਜਿਹੜਾ ਪਿੰਡ ਆ, ਅਸੀਂ ਇੱਕ ਗੋਲਡਨ ਸਪੋਰਟ ਵੈਲਫੇਅਰ ਸੁਸਾਇਟੀ ਬਣਾਈ ਸੀਗੀ ਜੀ, ਇਹ ਸਾਰੇ ਨਾਲ ਮੇਰੇ ਸਾਥੀ ਸੀਗੇ। ਤੇ ਉਹ ਗੋਲਡਨ ਸਪੋਰਟ ਵੈਲਫੇਅਰ ਸੁਸਾਇਟੀ ਦੇ ਇੱਥੇ ਕ੍ਰਿਕਟ ਕ੍ਰਿਕਟ ਟੂਰਨਾਮੈਂਟ ਕਰਾਉਂਦੇ ਸਿਰਫ ਇੱਕ ਨਸ਼ੇ ਕਰਕੇ। ਤੇ ਉਹਨਾਂ ਦੇ ਵਿੱਚ ਇੱਕ ਸਾਡੇ ਜੀ ਹੈਲਥ ਕਲੱਬ ਬਹੁਤ ਹੀ ਜ਼ਬਰਦਸਤ ਬਣਿਆ ਜੀ। ਉਹਦੇ ਸੰਬੰਧ ਸਵੇਰ ਨੂੰ ਔਰ ਸ਼ਾਮ ਨੂੰ ਮੁੰਡੇ ਰੋਜ਼ ਉੱਥੇ ਹੈਲਥ ਡਿਪਾਰਟਮੈਂਟ ਜਾਂਦੇ ਆ ਤੇ ਲਗਭਗ ਤਕਰੀਬਨ ਸਾਡੇ ਪਿੰਡ ਦੇ ਵਿੱਚ ਕੋਈ ਐਸਾ ਨਸ਼ਾ ਨਹੀਂਗਾ ਕਿ ਜਿਹੜਾ ਕੋਈ ਸਾਡੇ ਪਿੰਡ 'ਚ ਬੱਚੇ। ਮੈਂ ਦੂਸਰੀ ਗੱਲ ਲੱਗੀਆਂ ਤੇ ਸਿਰਫ ਤਿੰਨ ਚਾਰ ਪੈਨਸ਼ਨਾਂ ਜਿਹੜੀਆਂ ਕਹਿੰਦੀਆਂ ਉਹ ਅਸੀਂ ਅਪਲਾਈ ਕਰ ਦਿੱਤੀ।
ਸਰ, ਜਿਹੜਾ ਪੰਜ ਲੱਖ ਦਾ ਕਾਰਡ ਆ, ਉਹਦੇ ਬਾਰੇ ਤੁਸੀਂ ਕੋਈ ਕੈਂਪ ਵਗੈਰਾ ਲਗਾਇਆ ਕੋਈ?
ਜਿਹੜੀ ਪੰਜ ਲੱਖ ਦੀ ਗੱਲ ਕਰਦੇ ਜੀ, ਪੰਜ ਲੱਖ ਸਾਡੇ ਪਿੰਡ ਜੀ ਇੱਕ ਪਿੱਛੇ ਜੇ ਇੱਕ ਮੁੰਡਾ ਬਿਮਾਰ ਹੋ ਗਿਆ ਸੀਗਾ, ਤੇ ਉਹ ਪੰਜ ਲੱਖ ਦੇ ਕਾਰਡ ਤੇ ਹੀ ਉਹਦਾ ਇਲਾਜ ਹੋਇਆ। ਤੇ ਹੁਣ ਅਸੀਂ ਥੋੜੇ ਦਿਨ ਪਹਿਲਾਂ ਇੱਕ ਕੈਂਪ ਲਵਾਇਆ ਸੀ, ਉਹਦੇ ਵਿੱਚ ਜਿਹੜਾ ਪੰਜ ਲੱਖ ਦਾ ਕਾਰਡ ਜਿਨ੍ਹਾਂ ਦਾ ਨਹੀਂ ਬਣਿਆ ਸੀ ਉਹਨਾਂ ਦੇ ਬਣਵਾ ਕੇ ਦਿੱਤੇ ਆ, ਜਿਨ੍ਹਾਂ ਦੇ ਰਾਸ਼ਨ ਕਾਰਡ ਸੰਬੰਧੀ ਸੀ ਉਹ ਵੀ ਸਾਰੇ ਕਰਾ ਕੇ ਦਿੱਤੇ ਜੀ। ਪਹਿਲਾਂ ਜੀ ਧੰਨਵਾਦ ਤੁਹਾਡਾ ਕਰਦਾ ਕਿ ਜਿਹੜਾ ਤੁਸੀਂ ਸਾਡੇ ਘਰ ਵਿੱਚ ਆਣ ਕੇ ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਪਹਿਲੇ ਪਾਤਸ਼ਾਹ ਦੇ ਸਾਡੇ ਤੋਂ ਇਹ ਵਧਾਈ ਸੰਬੰਧੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਇਹ ਵਧਾਈ ਦੇਣ ਦੇ ਸਾਨੂੰ ਯੋਗ ਸਮਝਿਆ। ਤੇ ਮੈਂ ਇੱਕ ਵਾਰੀ ਫੇਰ ਆਪਣੀ ਗ੍ਰਾਮ ਪੰਚਾਇਤ ਪਿੰਡ ਭੱਠੇ ਵੱਲੋਂ ਔਰ ਨਗਰ ਨਿਵਾਸੀਆਂ ਵੱਲੋਂ, ਆਪਣੇ ਪਰਿਵਾਰ ਵੱਲੋਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਉੱਥੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਹੜਾ ਤੁਸੀਂ ਸਾਡੇ ਆਪਣੇ ਪਰਿਵਾਰ ਵਿੱਚੋਂ ਆਪਣੇ ਟਾਈਮ ਕੱਢ ਕੇ ਸਾਡੇ ਕੋਲ ਆਏ ਆ ਜੀ। ਇਹਨਾਂ ਸ਼ਬਦਾਂ ਨਾਲ ਮੈਂ ਸਾਰਿਆਂ ਨੂੰ ਕਹਿੰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।